ਸੰਗਤ ਵੱਲੋਂ ਇਹ ਸਵਾਲ ਕੀਤਾ ਜਾਂਦਾ ਹੈ ਕਿ ਭਾਈ ਸਾਹਿਬ ਜੀ, ਬਾਣੀ ਕਿਵੇਂ ਪੜ੍ਹਨੀ ਚਾਹੀਦੀ ਹੈ? ਜਾਂ ਕਈ ਵਾਰੀ ਇਹ ਵੀ ਕਹਿ ਦਿੰਦੇ ਕਿ ਬਾਣੀ ਪੜ੍ਹਨ ਲੱਗਿਆ ਸਾਡਾ ਮਨ ਨਹੀਂ ਲੱਗਦਾ।
ਬਿਲਕੁਲ।
ਤੇ ਕਈ ਵਾਰੀ ਮੈਂ ਸੰਗਤ ਨੂੰ ਇਹ ਵੀ ਸਵਾਲ ਕਰਦਾ ਹੁੰਦਾ ਕਿ ਫਿਰ ਪਹਿਲਾਂ ਤੁਸੀਂ ਇਹ ਦੱਸੋ, ਬਾਣੀ ਤੁਸੀਂ ਪੜ੍ਹਦੇ ਕਿਵੇਂ ਹੋ? ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ ਬਾਣੀ ਪੜ੍ਹਨ ਲੱਗਿਆ ਨਾ ਅਸੀਂ ਦੌੜ ਲਗਾ ਕੇ ਪੜ੍ਹਦੇ ਹਾਂ ਕਿ ਫਟਾਫਟ ਅਸੀਂ ਖਤਮ ਕਰਨਾ ਹੈ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਵਿਚਾਰ ਕਰੀਏ ਕਿ ਵੀ ਬਾਣੀ ਕਿਵੇਂ ਪੜ੍ਹਨੀ ਚਾਹੀਦੀ ਹੈ।
ਗੁਰੂ ਅਰਜਨ ਸਾਹਿਬ ਜੀ ਦਾ ਬੜਾ ਪਿਆਰਾ ਸ਼ਬਦ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਇਕਾਗਰ ਚੀਤ।
ਬਾਣੀ ਪੜ੍ਹ ਰਹੇ ਹਾਂ, ਕੋਈ ਸ਼ੱਕ ਨਹੀਂ, ਪੜ੍ਹਨੀ ਵੀ ਹੈਗੀ ਅਸੀਂ।
ਬਿਲਕੁਲ।
ਪਰ ਗੁਰੂ ਸਾਹਿਬ ਜੀ ਕਹਿੰਦੇ ਦੋ ਚੀਜ਼ਾਂ ਦਾ ਖਿਆਲ ਰੱਖੀਂ, ਸਾਵਧਾਨ ਇਕਾਗਰਤਾ ਦੇ ਨਾਲ।
ਬਿਲਕੁਲ।
ਜੇ ਤੂੰ ਇਕਾਗਰਤਾ ਨਹੀਂ ਹੈ, ਤੇ ਬਾਣੀ ਪੜ੍ਹੀ ਜਾ ਰਹੇ ਹੈ।
ਸਹਿਜ ਦੇ ਵਿੱਚ। ਬਿਲਕੁਲ।
ਉਹਦੇ ਬਾਬਤ ਫਿਰ ਗੁਰੂ ਸਾਹਿਬ ਜੀ ਕਹਿੰਦੇ, ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇ ਬਾਣੀ ਪੜ੍ਹ ਕੇ ਸਹਿਜ ਨਹੀਂ ਆਇਆ, ਹੁਣ ਸਹਿਜ ਕਿਉਂ ਨਹੀਂ ਆਇਆ? ਕਿਉਂਕਿ ਅਸੀਂ ਬਾਣੀ ਸਹਿਜ ਦੇ ਨਾਲ ਪੜ੍ਹੀ ਨਹੀਂ।
ਪੜ੍ਹੀ ਨਹੀਂ।
ਜਿਸ ਦਿਨ ਅਸੀਂ ਸਹਿਜ ਨਾਲ ਬਾਣੀ ਪੜ੍ਹਾਂਗੇ, ਗੁਰੂ ਸਾਹਿਬ ਜੀ ਕਹਿੰਦੇ ਉਸ ਦਿਨ ਬਾਣੀ ਦੀ ਸਮਝ ਆਣੀ ਸ਼ੁਰੂ ਹੋ ਜਾਏਗੀ। ਬਾਣੀ ਸਮਝ ਸਮਝ ਕੇ ਪੜ੍ਹਨ ਨੂੰ ਕਹਿੰਦੇ ਨੇ ਬਾਣੀ ਪੜ੍ਹਨਾ।
ਬਿਲਕੁਲ।
ਜ਼ਿੰਦਗੀਆਂ ਤੇ ਨਹੀਂ ਬਦਲ ਰਹੀਆਂ।
ਬਿਲਕੁਲ।
ਬਾਣੀ ਪੜ੍ਹ ਰਹੇ ਹਾਂ ਪਰ ਜ਼ਿੰਦਗੀਆਂ ਨਹੀਂ ਬਦਲ ਰਹੀਆਂ। ਤੇ ਗੁਰੂ ਸਾਹਿਬ ਜੀ ਕਹਿੰਦੇ, ਸਿੱਖਾ, ਜਿਸ ਦਿਨ ਤੂੰ ਸਹਿਜੇ ਸਹਿਜੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ,
ਤੇਰੇ ਅੰਦਰ ਟਿਕਾਓ ਵੀ ਆਵੇਗਾ।
ਬਿਲਕੁਲ ਆਵੇਗਾ ਮੈਂ ਸੰਗਤਾਂ ਨਾਲ ਕਈ ਵਾਰੀ ਵਿਚਾਰ ਕਰਦਾ ਹੁੰਨਾ, ਜਦੋਂ ਤੁਸੀਂ ਗੁਟਕੇ ਨੂੰ ਦੇਖ ਕੇ ਬਾਣੀ ਪੜ੍ਹੋਗੇ, ਤੁਸੀਂ ਪੜ੍ਹੋਗੇ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ।
ਜੀਵਨ ਵੀ ਬਦਲੇਗਾ।
ਹੁਣ ਤੁਸੀਂ ਕੀ ਕਰ ਰਹੇ ਹੋ? ਸੱਸੇ ਦਾ ਵੀ ਦਰਸ਼ਨ ਕਰ ਰਹੇ ਹੋ, ਚੱਚੇ ਦੇ ਵੀ ਦਰਸ਼ਨ ਕਰ ਰਹੇ ਹੋ, ਉੱਪਰ ਹੋੜਾ ਲੱਗਿਆ, ਚੱਚੇ ਨੂੰ ਦੁਲਾਵਾਂ ਲੱਗੀਆਂ ਨੇ। ਤੁਸੀਂ ਮਾਤਰਾਵਾਂ ਦੇ ਵੀ ਦਰਸ਼ਨ ਕੀਤੇ ਨੇ, ਅੱਖਰ ਦੇ ਵੀ ਦਰਸ਼ਨ ਕੀਤੇ ਨੇ। ਦੋ ਪੰਕਤੀਆਂ ਪੜ੍ਹਦੇ ਤੁਹਾਨੂੰ 2 ਮਿੰਟ ਲੱਗ ਗਏ ਨੇ, ਤੇ 2 ਮਿੰਟ ਸਿਰਫ ਦੋ ਪੰਕਤੀਆਂ ਨੂੰ ਲੱਗੇ ਨੇ, ਤੇ 2 ਮਿੰਟ ਤਾਂ ਹੀ ਦੋ ਪੰਕਤੀਆਂ ਨੂੰ ਲਾਓਗੇ ਨਾ ਜਦੋਂ ਸਹਿਜ ਆਵੇਗਾ।
ਸਮਝ ਕੇ ਕਰੋਗੇ।
ਤੁਸੀਂ ਹੁਣ ਪੜ੍ਹ ਰਹੇ ਹੋ ਨਾ ਸਹਿਜੇ ਸਹਿਜੇ, ਤੇ ਤੁਹਾਨੂੰ ਕੀ ਹੈ, ਤੁਹਾਡੇ ਅੰਦਰ ਹੁਣ ਪੈਸ਼ਨ ਆ ਰਿਹਾ ਹੈ।
ਬਿਲਕੁਲ। ਬਿਲਕੁਲ।
ਤੁਸੀਂ ਬੈਠੇ ਹੋ, ਜਪਜੀ ਸਾਹਿਬ ਜਿੱਥੇ 2-4 ਮਿੰਟ ਵਿੱਚ ਹੋ ਜਾਂਦਾ ਸੀ, ਉੱਥੇ ਅੱਜ ਅੱਧਾ ਘੰਟਾ ਲੱਗਿਆ। ਉਹ ਅੱਧੇ ਘੰਟੇ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਸਹਿਜ ਲੈ ਆਉਣਾ। ਤੇ ਜਦੋਂ ਇਸ ਤਰ੍ਹਾਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ, ਇਸ ਤਰ੍ਹਾਂ ਬਾਣੀ ਦੇ ਨਾਲ ਪਿਆਰ ਵੀ ਵਧੇਗਾ। ਇੱਕ ਚੀਜ਼ ਹੋਰ ਮੈਂ ਕਹਿ ਦਿੰਦਾ, ਕਿਹਾ ਜਾਂਦਾ ਸਹਿਜ ਪਾਠ ਰੱਖੋ।
ਬਿਲਕੁਲ।
ਤੇ ਕਈ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਨ ਨੂੰ ਬੜਾ ਸਮਾਂ ਲੱਗਿਆ।
ਬਿਲਕੁਲ।
ਤੇ ਮੈਂ ਕਈ ਵਾਰੀ ਕਹਿ ਦਿੰਦਾ, ਜ਼ਰੂਰੀ ਥੋੜ੍ਹੇ ਕਿ ਸੰਪੂਰਨ ਬਾਣੀ ਦਾ ਸਹਿਜ ਪਾਠ ਰੱਖਣਾ।
ਬਿਲਕੁਲ।
ਤੂੰ ਜਪਜੀ ਸਾਹਿਬ ਦਾ ਸਹਿਜ ਪਾਠ ਰੱਖ ਲੈ।
ਬਿਲਕੁਲ।
ਅੱਜ ਪੰਜ ਪੌੜੀਆਂ ਪੜ੍ਹ, ਕੱਲ੍ਹ ਪੰਜ ਪੜ੍ਹ।
ਭਾਵੇਂ ਇੱਕ ਦਾ ਹੀ ਕਰ ਲਓ।
ਇੱਕ ਹੀ ਪੜ੍ਹੋ।
ਬਿਲਕੁਲ।
38 ਪੌੜੀਆਂ ਨੇ, 38 ਦਿਨ ਲਾ।
ਸਮਝ ਕੇ ਕਰੋ। ਬਿਲਕੁਲ।
ਸਹਿਜ ਪਾਠ ਜਪਜੀ ਸਾਹਿਬ ਦਾ ਕਰ, ਸਹਿਜ ਪਾਠ ਸੋਦਰ ਬਾਣੀ ਦਾ ਕਰ, ਸਹਿਜ ਪਾਠ ਆਸਾ ਦੀ ਵਾਰ ਦਾ ਕਰ, ਸਹਿਜ ਪਾਠ ਸੁਖਮਨੀ ਸਾਹਿਬ ਦਾ ਕਰ।
ਬਿਲਕੁਲ।
ਜਦੋਂ ਇਹਨਾਂ ਪੰਜਾਂ ਬਾਣੀਆਂ ਦੇ ਸਹਿਜ ਪਾਠ ਹੋ ਜਾਣਗੇ ਨਾ, ਫਿਰ ਸਾਡਾ ਚਿੱਤ, ਕਿਉਂਕਿ ਸਮਝ ਆ ਜਾਏਗਾ, ਸਮਝ ਸਮਝ ਕੇ ਪੜ੍ਹਾਂਗੇ, ਫਿਰ ਸਾਡਾ ਚਿੱਤ ਕਰੇਗਾ ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਬਾਣੀ ਦਾ ਵੀ ਸਹਿਜ ਪਾਠ ਇਹ ਤਰੀਕਾ ਹੈ ਬਾਣੀ ਪੜ੍ਹਨ ਦਾ।
ਸਹਿਜ ਪਾਠ ਕਰ ਲਈਏ।
ਜਦੋਂ ਇਸ ਤਰ੍ਹਾਂ ਬਾਣੀ ਪੜ੍ਹਾਂਗੇ, ਫਿਰ ਗੁਰੂ ਸਾਹਿਬ ਜੀ ਕਹਿੰਦੇ ਤੇਰੇ ਅੰਦਰ ਵੀ ਸਹਿਜ ਆ ਜਾਏਗਾ।
ਤੇਰਾ ਮਨ ਵੀ ਟਿਕ।